ਦਲਜੀਤ ਸਿੰਘ ਜੀ, ਇਸ ਵਕਤ canada ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਜੇ ਗੱਲ ਕਰੀਏ ਤਾਂ ਪਿਛਲੀ ਵਾਰ ਨਾਲੋਂ ਇਸ ਵਾਰ ਜੋ canada ਵਿੱਚ ਜੋ ਸਿਆਸੀ ਮਾਹੌਲ ਹੈ ਉਹ ਕਾਫੀ ਵੱਖਰਾ ਸਾਹਮਣੇ ਆ ਨਿਕਲ ਕੇ, ਕਿਉਂਕਿ ਇਸ ਵਕਤ ਜੋ ਉਹਨਾਂ ਦੇ ਏਜੰਡੇ ਨੇ, ਜੋ ਇਸ ਵਕਤ ਉਹਨਾਂ ਦੇ ਕਹਿ ਲਓ ਕਿ ਇਸ਼ੂਜ਼ ਨੇ, ਉਹ ਪਿਛਲੇ ਨਾਲੋਂ ਕੁਝ ਵੱਧ ਨੇ। ਇਸ ਵਾਰ canada ਦੇ ਵਿੱਚ ਜੋ ਇਸ਼ੂਜ਼ ਨੇ ਉਹ ਨੈਸ਼ਨਲ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਦੇ ਵੀ ਨੇ, ਭਾਵ ਕਿ ਦੂਜੇ ਦੇਸ਼ਾਂ ਤੋਂ ਪ੍ਰਭਾਵਿਤ ਵੀ ਨੇ। ਇਸੇ ਦੇ ਤਹਿਤ ਉੱਥੇ ਚੰਦਨ ਆਰਿਆ ਜੋ ਉੱਥੇ ਦੇ ਹੁਣ ਦੇ MP ਨੇ, ਉਹਨਾਂ ਨੂੰ ਇਸ ਵਾਰ ਚੁਣਾਵਾਂ ਵਿੱਚ ਟਿਕਟ ਨਹੀਂ ਦਿੱਤੀ ਗਈ। ਇਸ ਦੇ ਨਾਲ ਹੀ ਕੁਝ ਹੋਰ ਵੀ ਉਮੀਦਵਾਰ ਨੇ ਜਿਨ੍ਹਾਂ ਨੂੰ ਸਿੱਖਾਂ ਦੇ ਖਿਲਾਫ ਬੋਲਣ ਕਰਕੇ canada ਦੀ ਟਿਕਟ ਨਹੀਂ ਦਿੱਤੀ ਗਈ। ਕਿਵੇਂ ਦੇਖਦੇ ਹੋ ਜੋ canada ਵਿੱਚ ਇਸ ਵਾਰ ਇਸ ਤਰੀਕੇ ਨਾਲ ਟਿਕਟਾਂ ਵੰਡੀਆਂ ਗਈਆਂ ਨੇ? ਜੀ।
ਜੀ ਬਿਲਕੁਲ ਬਿਲਕੁਲ। ਪਹਿਲਾਂ ਤੇ ਦੋਸ਼ ਲੱਗਦੇ ਸੀ ਕਿ ਇਕੱਲੇ Justin Trudeau ਹੀ ਨੇ ਜਿਹੜੇ ਸਿੱਖਾਂ ਦੇ ਹੱਕ ਦੇ ਵਿੱਚ ਗੱਲ ਕਰਦੇ ਨੇ, ਤੇ ਉਹਨਾਂ ਨੇ ਪਾਰਲੀਮੈਂਟ ਵਿੱਚ ਖੜ੍ਹ ਕੇ ਇਹ ਗੱਲ ਕੀਤੀ ਸੀ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਸਾਨੂੰ ਸ਼ੱਕ ਹੈ, ਸਾਨੂੰ ਡਾਊਟ ਹੈ, ਸਾਨੂੰ ਯਕੀਨ ਹੈ ਕਿ ਭਾਰਤੀ ਏਜੰਟਸ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਇੱਕ ਲੌਬੀ ਜਿਹੜੀ ਹੈ ਉਹ ਤਿਆਰ ਹੋ ਗਈ ਸੀ। ਉਹਨਾਂ ਦਾ ਕਹਿਣਾ ਸੀ ਕਿ ਇਹ ਸਿੱਖਾਂ ਵੱਲ ਦੀ ਗੱਲ ਕਰਦੇ ਨੇ। ਪਰ ਹੁਣ ਤਾਂ ਇਹ ਦੇਖਿਆ ਜਾ ਰਿਹਾ ਕਿ ਕੀ ਲਿਬਰਲ ਤੇ ਕੀ ਕੰਜ਼ਰਵੇਟਿਵ ਪਾਰਟੀ, ਸਾਰੀਆਂ ਪਾਰਟੀਆਂ ਹੀ ਜਿਹੜੀਆਂ ਨੇ ਉਹ ਸਿੱਖਾਂ ਦੇ ਵੱਲ ਦੀਆਂ ਹੋਈਆਂ ਨਜ਼ਰ ਆ ਰਹੀਆਂ। ਕਿਉਂ? ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਹਰ ਦਿਨ ਕੋਈ ਨਾ ਕੋਈ ਭਾਰਤੀ ਪੱਖ ਵਾਲਾ ਜਿਹੜਾ ਲੀਡਰ ਹੈਗਾ, ਜਿਹੜਾ ਭਾਰਤ ਦੇ ਪ੍ਰਭਾਵ ਦੇ ਅੰਡਰ ਕੰਮ ਕਰਦਾ ਹੈ, ਜਿਵੇਂ ਕਿ ਚੰਦਰਾ ਆਰਿਆ ਬਾਰੇ ਗੱਲ ਕੀਤੀ ਜਾਂਦੀ ਸੀ, MP Chandra ਆਰਿਆ ਜੋ ਲਿਬਰਲ ਪਾਰਟੀ ਦੇ ਸਿਟਿੰਗ MP ਨੇ, ਸੋ ਉਹਨਾਂ ਨੂੰ ਹੁਣ ਜਿਹੜੀਆਂ ਅਗਲੀਆਂ ਚੋਣਾਂ ਜਿਹੜੀਆਂ ਸਿਰ ਦੇ ਉੱਤੇ ਨੇ ਉਹਨਾਂ ਦੇ ਵਿੱਚ ਟਿਕਟ ਨਹੀਂ ਦਿੱਤੀ ਗਈ, ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤੁਹਾਨੂੰ ਯਾਦ ਹੋਣਾ ਕਿ ਜਦੋਂ Justin Trudeau ਨੇ ਪਿਛਲੇ ਮਹੀਨਿਆਂ ਦੇ ਵਿੱਚ ਅਸਤੀਫਾ ਦਿੱਤਾ ਤੇ ਦੋ ਚਿਹਰੇ ਨਿਕਲ ਕੇ ਸਾਹਮਣੇ ਆਏ ਜਿਨ੍ਹਾਂ ਨੇ ਕਿਹਾ ਕਿ ਅਸੀਂ ਉਮੀਦਵਾਰ ਹਾਂ ਅਗਲੇ ਪ੍ਰਧਾਨ ਮੰਤਰੀ ਬਣਨ ਦੇ, ਯਾਨੀ ਕਿ ਅਸੀਂ ਉਸ ਰੇਸ ਦੇ ਵਿੱਚ ਹਾਂ। ਪਹਿਲੇ ਸੀ ਚੰਦਰਾ ਆਰਿਆ ਜਿਨ੍ਹਾਂ ਨੇ ਆਪਣੇ ਕਾਗਜ਼ ਪੱਤਰ ਭਰੇ, ਲਿਬਰਲ ਪਾਰਟੀ ਨੂੰ ਕਿਹਾ ਕਿ ਭਾਈ ਮੈਂ ਬਣਨਾ ਚਾਹੁੰਦਾ ਪ੍ਰਧਾਨ ਮੰਤਰੀ ਦੇਸ਼ ਦਾ, ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਪਾਰਟੀ ਨੇ ਇੱਕ ਅਫੀਸ਼ੀਅਲ ਲੈਟਰ ਲਿਖ ਕੇ ਕਹਿ ਦਿੱਤਾ ਕਿ ਤੁਸੀਂ ਉਸ ਕ੍ਰਾਈਟੇਰੀਆ ਦੇ ਵਿੱਚ ਆਉਂਦੇ ਨਹੀਂ, ਇਸ ਕਰਕੇ ਤੁਹਾਨੂੰ ਅਸੀਂ ਇਸ ਲਾਈਨ ਦੇ ਵਿੱਚੋਂ, ਇਸ ਉਮੀਦਵਾਰੀ, ਇਸ ਕਿਊ ਦੇ ਵਿੱਚੋਂ ਬਾਹਰ ਕਰਦੇ ਹਾਂ। ਦੂਸਰੀ ਸੀ ਬੀਬੀ ਰੂਬੀ ਢਾਲਾ, ਜਿਹਦੇ ਬਾਰੇ ਮੰਨਿਆ ਜਾਂਦਾ ਕਿ ਉਹ ਵੀ ਭਾਰਤ ਪੱਖੀ ਨੇ ਤੇ ਨਰਿੰਦਰ ਮੋਦੀ ਹੋਰਾਂ ਦੇ ਬਹੁਤ ਕਲੋਜ਼ ਨੇ, ਉਹਨਾਂ ਨੂੰ ਮਿਲਦੇ ਵੀ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਪੋਸਟਾਂ ਜੋ ਭਾਰਤ ਦੇ ਵਿੱਚ ਕੋਈ ਤਰੱਕੀ ਦੀਆਂ ਪੋਸਟਾਂ ਹੋਣ ਤੇ ਉਹ ਰੂਬੀ ਢੱਲਾ ਹੋਰੀ ਆਪਣੇ ਟਵਿੱਟਰ ਹੈਂਡਲ ਤੇ ਸ਼ੇਅਰ ਕਰਦੇ ਰਹੇ ਆ। ਕੁੱਲ ਮਿਲਾ ਕੇ ਕਹੀਏ ਵੀ ਉਹਨਾਂ ਨੂੰ ਭਾਰਤ ਪੱਖੀ ਵੀ ਮੰਨਿਆ ਜਾਂਦਾ। ਤੇ ਉਹ ਆਏ ਫਿਰ ਦੂਸਰੇ, ਉਹਨਾਂ ਨੂੰ ਵੀ ਪਾਰਟੀ ਨੇ ਕਹਿ ਦਿੱਤਾ ਵੀ ਨਹੀਂ ਭਾਈ ਤੁਸੀਂ ਵੀ ਐਲੀਜੀਬਲ ਨਹੀਂ ਹੈਗੇ, ਤੁਸੀਂ ਵੀ ਇਹ ਪ੍ਰਧਾਨ ਮੰਤਰੀ ਬਣਨ ਦੇ ਜਿਹੜੇ ਇਸ ਵੇਲੇ ਕਾਬਲ ਨਹੀਂ ਹੋ, ਸੋ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹੁਣ ਤੀਸਰਾ ਇੱਕ ਨੰਬਰ ਲੱਗਿਆ ਜੀ ਡੌਨ ਪਟੇਲ ਹੋਰਾਂ ਦਾ, ਜੋ ਕੰਜ਼ਰਵੇਟਿਵ ਦੇ ਨਾਲ ਸੰਬੰਧਿਤ ਹੈ, ਤੇ ਉਹਨਾਂ ਨੂੰ ਅਫੀਸ਼ੀਅਲ ਲੈਟਰ ਜਿਹੜਾ ਪਾਰਟੀ ਹੈੱਡ ਵੱਲੋਂ ਆਉਂਦਾ ਹੈ ਕਿ ਤੁਸੀਂ ਅਗਲੀਆਂ ਚੋਣਾਂ ਦੇ ਵਿੱਚ ਜਿਹੜੀ ਹੈ ਚੋਣ ਨਹੀਂ ਲੜ ਸਕਦੇ, ਤੁਹਾਨੂੰ ਟਿਕਟ ਪਾਰਟੀ ਨਹੀਂ ਦੇ ਰਹੀ। ਹੁਣ ਇਹਦੇ ਤਿੰਨਾਂ ਦਾ ਜਿਹੜਾ ਕਾਰਨ ਮੰਨਿਆ ਜਾ ਰਿਹਾ ਉਹ ਇਹ ਹੈ ਕਿ ਇਹ ਭਾਰਤ ਪੱਖੀ ਨੇ ਤੇ ਪਾਰਲੀਮੈਂਟ ਹੋਵੇ ਜਾਂ ਫਿਰ ਆਪਣੇ ਹੋਰ ਕਈ ਸਾਧਨਾਂ ਰਾਹੀਂ ਇਹ ਸਿੱਖਾਂ ਦੇ ਖਿਲਾਫ ਬਿਆਨਬਾਜ਼ੀ ਕਰਦੇ ਰਹਿੰਦੇ ਨੇ ਜਾਂ ਫਿਰ ਉਕਸਾਉਂਦੇ ਰਹਿੰਦੇ ਨੇ ਕਿ ਸਿੱਖਾਂ ਦੇ ਖਿਲਾਫ ਭਾਰਤ ਕਾਰਵਾਈ ਕਰੇ। ਜਿਵੇਂ ਆਪਾਂ ਗੱਲ ਕਰੀਏ ਵੀ ਪਾਰਲੀਮੈਂਟ ਦੇ ਵਿੱਚ ਇੱਕ ਮਤਾ ਲਿਆਂਦਾ ਗਿਆ ਸੀ ਸੁੱਖ ਧਾਲੀਵਾਲ ਹੋਰਾਂ ਵੱਲੋਂ ਕਿ ਜੈਨੋਸਾਈਡ ਦਾ ਮਤਾ ਜਿਹੜਾ ਹੈਗਾ ਉਹ ਪਾਸ ਕੀਤਾ ਜਾਵੇ, ਜਿਹਨੂੰ ਕਿ ਚੰਦਰਾ ਆਰਿਆ ਜਿਹੜੇ ਸੀਗੇ ਉਹਨਾਂ ਨੇ ਨਾ ਪੱਖੀ ਵੋਟ ਪਾ ਕੇ ਰੋਕ ਦਿੱਤਾ, ਉਹ ਮਤਾ ਪਾਸ ਨਹੀਂ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਇੱਕ 1986 ਦੇ ਵਿੱਚ ਇੱਕ ਕਨਿਸ਼ਕ ਕਾਂਡ ਹੋਇਆ ਸੀ, ਬੰਬ ਕਾਂਡ ਹੋਇਆ ਸੀ ਜਹਾਜ਼ ਦੇ ਵਿੱਚ, ਤੇ ਸੁੱਖ ਧਾਲੀਵਾਲ ਹੋਰਾਂ ਨੇ ਇਸ ਦੀ ਵੀ ਗੱਲ ਕੀਤੀ ਸੀ ਕਿ ਉਹਦੀ ਜਾਂਚ ਦੁਬਾਰਾ ਕੀਤੀ ਜਾਵੇ। ਚੰਦਰਾ ਆਰਿਆ ਨੇ ਜਿਹੜਾ ਹੈਗਾ ਉਹਦੇ ਵਿੱਚ ਵੀ ਨਾ ਪੱਖੀ ਵੋਟ ਪਾਈ ਕਿ ਇਹ ਦੁਬਾਰਾ ਜਾਂਚ ਨਹੀਂ ਹੋਣੀ ਚਾਹੀਦੀ। ਸੋ ਹੋਰ ਬਹੁਤ ਸਾਰੇ ਜਿਹੜੇ ਮਸਲੇ ਨੇ ਜਿਹਦੇ ਉੱਤੇ ਸਿੱਖਾਂ ਦੇ ਖਿਲਾਫ, ਜਾਂ ਪਿੱਛੇ ਜੇ ਤੁਸੀਂ ਇਹ ਵੀ ਦੇਖੋ ਇੱਕ ਜਿਹੜਾ ਇੱਕ ਦੰਗੇ ਟਾਈਪ ਜਿਹੜਾ ਇੱਕ ਪ੍ਰੋਗਰਾਮ ਉੱਥੇ ਹੋਇਆ, ਇੱਕ ਘਟਨਾਕ੍ਰਮ ਹੋਇਆ, ਮੰਦਿਰ ਦੇ ਬਾਹਰ ਲੜਾਈ ਹੋਈ, ਗੁਰਦੁਆਰੇ ਦੇ ਬਾਹਰ ਲੜਾਈ ਹੋਈ, ਉਸ ਵੇਲੇ ਵੀ ਚੰਦਰਾ ਆਰਿਆ ਨੇ ਜਿਹੜਾ ਹੈਗਾ ਇੱਕ ਸਿੱਖਾਂ ਦੇ ਖਿਲਾਫ ਉੱਥੇ ਮਾਹੌਲ ਜਿਹੜਾ ਬਣਾਇਆ ਆਪਣੇ ਟਵੀਟ ਕਰਕੇ ਕਿ ਇਹ ਜੀ ਕੈਨੇਡਾ ਦਾ ਮਾਹੌਲ ਖਰਾਬ ਕਰਦੇ ਆ, ਇਹਨਾਂ ਨੂੰ ਇਹ ਇਜਾਜ਼ਤ ਨਹੀਂ ਹੋਣੀ ਚਾਹੀਦੀ, ਪ੍ਰੋਟੈਸਟ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਮਤਲਬ ਕੁੱਲ ਮਿਲਾ ਕੇ ਉਹਨਾਂ ਦੇ ਬਿਆਨਾਂ ਦੇ ਵਿੱਚੋਂ ਇਹ ਝਲਕਦਾ ਸੀ ਕਿ ਉਹ ਸਿੱਖਾਂ ਦੇ ਬਹੁਤ ਖਿਲਾਫ ਨੇ। ਸੋ ਇਸ ਕਰਕੇ ਫਿਰ ਉਹਨਾਂ ਨੂੰ ਪਾਰਟੀ ਨੇ ਜਿਹੜਾ ਹੈਗਾ ਉਹ ਬਾਹਰ ਕਰ ਦਿੱਤਾ। ਮਤਲਬ ਹੁਣ ਪਾਰਟੀ ਵੀ ਇਹ ਚਾਹੁੰਦੀ ਹੈ ਕਿ ਜੇ ਭਾਈ ਇਹ ਨਾਮਜ਼ਦ ਹੋ ਹੀ ਚੁੱਕੇ ਨੇ, ਇਹ ਐਕਸਪੋਜ਼ ਹੋ ਹੀ ਚੁੱਕੇ ਆ ਕਿ ਇਹ ਸਿੱਖਾਂ ਦੇ ਖਿਲਾਫ ਕੰਮ ਕਰਦੇ ਆ, ਤੇ ਜੇ ਅਸੀਂ ਇਹਨਾਂ ਨੂੰ ਟਿਕਟ ਦੇਵਾਂਗੇ ਤੇ ਅਸੀਂ ਤਾਂ ਹਾਰਾਂਗੇ, ਸਾਡੀ ਪਾਰਟੀ ਦੀ ਇੱਕ ਸੀਟ ਘਟਦੀ ਹੈ। ਸੋ ਇਹ ਪਾਰਟੀ ਨੇ ਬੜਾ ਦਿਮਾਗ ਲਾ ਕੇ, ਬੜੀ ਗੱਲਬਾਤ ਸੋਚ ਸਮਝ ਕੇ ਇਹ ਗੱਲ ਕੀਤੀ ਹੈ ਕਿ ਜੇ ਭਾਈ ਚੰਦਰਾ ਆਰਿਆ ਨੂੰ ਇੱਥੋਂ ਦੁਬਾਰਾ ਖੜਾ ਕਰਾਂਗੇ ਤਾਂ ਜ਼ਾਹਰ ਜਿਹੀ ਗੱਲ ਹੈ ਉਹ ਹਾਰਨਗੇ, ਕਿਉਂਕਿ ਇਹਨਾਂ ਨੇ ਸਿੱਖਾਂ ਦੇ ਖਿਲਾਫ ਬਹੁਤ ਕੁਝ ਬੋਲਿਆ ਹੋਇਆ। ਸੋ ਪਾਰਟੀ ਨੇ ਸਿਆਣਪ ਵਰਤਦਿਆਂ ਹੋਇਆਂ ਚੰਦਰਾ ਆਰਿਆ ਨੂੰ ਟਿਕਟ ਦੇਣ ਤੋਂ ਨਾ ਕਰ ਦਿੱਤਾ। ਪਹਿਲਾਂ ਪ੍ਰਧਾਨ ਮੰਤਰੀ ਦੀ ਉਮੀਦਵਾਰੀ ਤੋਂ ਬਾਹਰ ਕੱਢਿਆ, ਹੁਣ ਜਿਹੜੀਆਂ ਅਗਲੀਆਂ ਚੋਣਾਂ ਦੇ ਵਿੱਚ ਉਹ ਚੋਣ ਨਹੀਂ ਲੜ ਸਕਣਗੇ, ਇਸ ਕਰਕੇ ਉਹਨਾਂ ਨੂੰ ਬਾਹਰ ਕਰ ਦਿੱਤਾ। ਹੁਣ ਡੌਨ ਪਟੇਲ ਹੋਰਾਂ ਨੂੰ ਜਿਹੜਾ ਹੈ ਤਾਜ਼ਾ ਤਾਜ਼ਾ ਅਜੇ ਕੰਜ਼ਰਵੇਟਿਵ ਪਾਰਟੀ ਨੇ ਬਾਹਰ ਕੀਤਾ। ਕੰਜ਼ਰਵੇਟਿਵ ਮੰਨਿਆ ਜਾਂਦਾ ਹੈ ਵੀ ਉਹ ਜ਼ਿਆਦਾ ਜਿਹੜੇ ਉਹਦੇ ਵਿੱਚ ਲੀਡਰ ਨੇ, ਉਹਨਾਂ ਦੇ ਨੁਮਾਇੰਦੇ ਨੇ, ਈਵਨ ਕਿ ਜਿਹੜੇ ਉਹਨਾਂ ਦੇ ਮੇਨ ਨੇ, ਪਾਰਟੀ ਹੈੱਡ ਨੇ, ਸੋ ਉਹ ਪੋਲੀਵਰ ਜਿਨ੍ਹਾਂ ਨੂੰ ਕਿਹਾ ਜਾਂਦਾ, ਸੋ ਉਹ ਵੀ ਕਿਤੇ ਨਾ ਕਿਤੇ ਭਾਰਤ ਪੱਖੀ ਨੇ, ਭਾਰਤ ਦੇ ਕਲੋਜ਼ ਨੇ, ਇਹ ਮੰਨਿਆ ਜਾਂਦਾ। ਪਰ ਹੁਣ ਕੰਜ਼ਰਵੇਟਿਵ ਪਾਰਟੀ ਦਾ ਵੀ ਇਹ ਬੜਾ ਵੱਡਾ ਐਕਸ਼ਨ ਹੈਗਾ ਕਿ ਡੌਨ ਪਟੇਲ ਨੂੰ ਸਿਰਫ ਇੱਕ ਟਿੱਪਣੀ ਨੂੰ ਲਾਈਕ ਕਰਨ ਕਰਕੇ ਉਹਨਾਂ ਨੇ ਉਮੀਦਵਾਰੀ ਕੈਂਸਲ ਕਰ ਦਿੱਤੀ ਹੈ। ਉਹ ਟਿੱਪਣੀ ਕੀ ਸੀ? ਟਿੱਪਣੀ ਸੀ ਕਿ ਇੱਕ ਹੋਰ ਭਾਰਤ ਪੱਖੀ ਸ਼ਖਸ ਵੱਲੋਂ ਟਵੀਟ ਕੀਤਾ ਜਾਂਦਾ ਜਿਹਦੇ ਵਿੱਚ ਉਹ ਲਿਖਦਾ ਹੈ ਕਿ ਜਿੰਨੇ ਵੀ ਇੱਥੇ ਖਾਲਿਸਤਾਨੀ ਨੇ, ਸਿੱਖ ਨੇ, ਜਿਹੜੇ ਮਤਲਬ ਕਿ ਭਾਰਤ ਦੇ ਖਿਲਾਫ ਬੋਲਦੇ ਨੇ ਜਾਂ ਕੋਈ ਗੱਲਬਾਤ ਕਰਦੇ ਆ, ਉਹਨਾਂ ਦੀ ਜਾਣਕਾਰੀ ਇਕੱਠੀ ਕਰੋ ਅਤੇ ਭਾਰਤ ਦੀ ਐਮਬੈਸੀ ਜਿਹੜੀ ਹੈਗੀ ਉਹਨਾਂ ਨੂੰ ਜਾ ਕੇ ਦਿਓ ਤਾਂ ਕਿ ਇਹਨਾਂ ਦਾ ਇੰਡੀਆ ਜਾਣਾ ਬੈਨ ਹੋ ਸਕੇ। ਉਸ ਟਿੱਪਣੀ ਨੂੰ ਡੌਨ ਪਟੇਲ ਹੋਰਾਂ ਨੇ ਲਾਈਕ ਕਰ ਦਿੱਤਾ। ਲਾਈਕ ਕਰਨ ਕਰਕੇ ਉਹਨਾਂ ਦੀ ਸ਼ਿਕਾਇਤ ਜਿਹੜੀ ਹੈਗੀ ਹੈ, ਉਹ ਸਕਰੀਨਸ਼ਾਟ ਜਿਹੜੇ ਹੈਗੇ ਉਹ ਪਾਰਟੀ ਹੈੱਡ ਤੱਕ ਭੇਜੇ ਗਏ। ਉਸ ਤੋਂ ਬਾਅਦ ਉਹਨਾਂ ਨੂੰ ਫਿਰ ਇੱਕ ਅਫੀਸ਼ੀਅਲ ਫਰਮਾਨ ਆਉਂਦਾ ਕਿ ਤੁਹਾਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਜਾਂਦਾ। ਸੋ ਇਸ ਵੇਲੇ ਮਾਹੌਲ ਤੁਸੀਂ ਦੇਖੋ ਵੀ ਪਿਛਲੇ 40 ਸਾਲਾਂ ਤੋਂ, 50 ਸਾਲ ਤੋਂ ਸਿੱਖ ਰੌਲਾ ਪਾ ਰਹੇ ਸੀ ਹਰ ਜਗ੍ਹਾ ਦੇ ਉੱਤੇ ਜਾ ਕੇ UN ਦੇ ਵਿੱਚ, ਵਾਸ਼ਿੰਗਟਨ DC, Canada ਦੇ ਵਿੱਚ ਪ੍ਰੋਟੈਸਟ ਹੁੰਦੇ ਸੀ ਐਮਬੈਸੀਆਂ ਦੇ ਅੱਗੇ ਜਾਂ ਫਿਰ ਹੋਰ ਮੰਗ ਪੱਤਰ ਦਿੱਤੇ ਜਾਂਦੇ ਸੀ, ਕੋਈ ਨਹੀਂ ਸੀ ਸੁਣਦਾ। ਪਰ ਪਿਛਲੇ 2-3 ਸਾਲ ਤੋਂ ਜਿਹੜੀ ਹਵਾ ਹੈ ਉਹ ਸਿੱਖਾਂ ਦੇ ਪੱਖ ਦੇ ਵਿੱਚ ਵਗ ਰਹੀ ਹੈ ਤੇ ਇਹ ਲੋਕ ਜਿਹੜੇ ਨੇ ਇਹ ਬਾਹਰ ਹੋ ਰਹੇ ਨੇ। ਅਸੀਂ ਨਹੀਂ ਕਹਿੰਦੇ ਕਿ ਕੋਈ ਭਾਰਤ ਪੱਖੀ ਹੈ ਉਹ ਬਾਹਰ ਹੋਣਾ ਚਾਹੀਦਾ ਹੈ ਜਾਂ ਕੋਈ ਸਿੱਖ ਪੱਖੀ ਹੈਗਾ ਉਹ ਬਾਹਰ ਹੋਣਾ ਚਾਹੀਦਾ ਹੈ। ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਹੈ। ਪਰ ਜਿਹੜਾ ਹੇਟ ਹੈਗੀ ਹੈ, ਹੇਟ ਸੋਸ਼ਲ ਮੀਡੀਆ ਰਾਹੀਂ ਜਾਂ ਫਿਰ ਆਪਣੇ ਇੱਕ ਅਹੁਦੇ ਦਾ ਜਿਹੜਾ ਕਹਿ ਲਈਏ ਵੀ ਇੱਕ ਰਸੂਖ ਵਰਤ ਕੇ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਜਿਹੜਾ ਹੇਟ ਫੈਲਾਉਣੀ, ਉਹ ਨਹੀਂ ਹੋਣਾ ਚਾਹੀਦਾ। ਸੋ canada ਹੁਣ ਸਮਝਦਾ ਹੈ, canada ਕਿਉਂਕਿ ਇਸ ਨੂੰ ਲੈ ਕੇ ਬਹੁਤ ਗੰਭੀਰ ਹੈ। ਪਿਛਲੇ ਭਾਈ ਹਰਦੀਪ ਸਿੰਘ ਦੇ ਕਤਲ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ ਨਾ, ਉਹ ਬੜੇ ਵੱਡੇ ਪੱਧਰ ਦੇ ਉੱਤੇ ਵਿੱਢੀ ਹੋਈ ਹੈ canada ਦੇ ਵਿੱਚ। ਏਜੰਸੀਆਂ ਨੇ, ਸੀਸਸ ਨੇ, ਉਹ ਜਿਹੜੇ ਇੱਕ ਇਨਵੈਸਟੀਗੇਸ਼ਨ ਬੜੇ ਵੱਡੇ ਪੱਧਰ ਤੇ ਕਰ ਰਹੇ ਆ ਤੇ ਉਹਨਾਂ ਨੇ ਤਾਂ ਪ੍ਰੈਸ ਕਾਨਫਰੰਸ ਦਾ ਕਰਕੇ ਇੱਕ ਗੱਲ ਕਹਿ ਦਿੱਤੀ ਹੈ ਕਿ ਚਾਈਨਾ ਦੇ ਨਾਲ ਨਾਲ ਇੰਡੀਆ ਦੀ ਵੀ ਵੱਡੀ ਜਿਹੜੀ ਹੈ ਸਾਡੇ ਇੱਥੇ ਇੰਟਰਫੇਰੈਂਸ ਹੈਗੀ ਹੈ ਪੋਲਿਟਿਕਸ ਦੇ ਵਿੱਚ, ਜਿਹਨੂੰ ਮਤਲਬ ਕਿ ਅਸੀਂ ਬਰਦਾਸ਼ਤ ਨਹੀਂ ਕਰਨਾ ਜਾਂ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਉਹ ਹੁਣ ਵੱਡੇ ਵੱਡੇ ਸਟੈਪ ਜਿਹੜੇ ਹੈਗੇ ਆ ਉਹ ਇਸ ਤੇ ਲੈ ਰਹੇ ਨੇ। ਆਉਂਦੇ ਦਿਨਾਂ ਦੇ ਵਿੱਚ ਇਹ ਨਹੀਂ ਹੈ ਕਿ ਇੱਥੇ ਇਹ ਜਿਹੜੀ ਇੱਕ ਆਪਾਂ ਕਹੀਏ ਵੀ ਗਿਣਤੀ ਖੜ ਗਈ ਹੈ, 3 ਕੱਢ ਦਿੱਤੇ, 4 ਤਾਂ ਹੁਣ ਹੋਰ ਨਹੀਂ ਕੱਢਣਗੇ। ਮੈਨੂੰ ਲੱਗਦਾ ਹੈ ਵੀ ਇਨਵੈਸਟੀਗੇਸ਼ਨ ਗੋਇੰਗ ਔਨ ਹੈ। ਸੋ ਉਹਨਾਂ ਨੇ ਜਿਹੜੇ ਜਿਹੜੇ ਵੀ ਲੋਕ ਜਿਹੜੇ ਹੈ ਆਇਡੈਂਟੀਫਾਈ ਕਰਨੇ ਆ, ਉਹਨਾਂ ਨੇ ਪਾਰਟੀਆਂ ਨੂੰ ਦੱਸਣਾ। ਤੁਹਾਨੂੰ ਯਾਦ ਹੋਣਾ ਕਿ Justin Trudeau ਨੇ ਵੀ ਇਹ ਗੱਲ ਕਹੀ ਸੀ ਕਿ ਮੈਂ ਕੰਜ਼ਰਵੇਟਿਵ ਦੇ ਜਿਹੜੇ ਪੀਅਰ ਪੋਲੀਵਰ ਨੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰ ਨੇ ਜਿਹੜੇ ਕਿ ਬਾਹਰਲੀਆਂ ਕੰਟਰੀਆਂ ਦਾ ਜਿਹੜਾ ਹੈ ਪ੍ਰਭਾਵ ਕਬੂਲਦੇ ਨੇ, ਸੋ ਉਹਨਾਂ ਨੂੰ ਪਹਿਚਾਨੋ, ਪਾਰਟੀ ਤੋਂ ਬਾਹਰ ਕਰੋ। ਸੋ ਉਹ ਵੀ ਇੱਕ ਇਸ਼ਾਰਾ ਸੀ। ਕਹਿਣ ਨੂੰ ਤਾਂ Justin Trudeau ਨਾਮ ਲੈ ਕੇ ਕਹਿ ਸਕਦੇ ਸੀ, ਪਰ ਉਹਨਾਂ ਨੇ ਇਸ਼ਾਰਾ ਦਿੱਤਾ ਹੈ। ਸੋ ਹੁਣ ਕੰਜ਼ਰਵੇਟਿਵ ਪਾਰਟੀ ਵੀ ਜਿਹੜੀ ਹੈਗੀ ਹੈ ਉਹ ਚਾਹੁੰਦੀ ਹੈ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਅਸੀਂ ਬਾਹਰਲੇ ਜਿਹੜੇ ਇਨਫਲੂਐਂਸ ਵਾਲੇ ਲੋਕ ਹੈਗੇ ਆ ਸਾਡੀ ਪਾਰਟੀ 'ਚ, ਉਹਨਾਂ ਨੂੰ ਬਾਹਰ ਕਰ ਦਈਏ। ਮਤਲਬ ਕਿ ਇਹ ਨਾ ਹੋਵੇ ਕਿ ਇਹਨਾਂ ਦੀ ਵਜ੍ਹਾ ਦੇ ਨਾਲ ਸਾਡੀ ਸਰਕਾਰ ਨਾ ਬਣੇ, ਸਾਡੀ ਪਾਰਟੀ ਦੀ ਸਰਕਾਰ ਨਾ ਬਣੇ। ਸੋ ਇਹ ਹੁਣ ਬੜੇ ਵੱਡੇ ਪੱਧਰ ਦੇ ਉੱਤੇ ਤੁਰਿਆ ਹੋਇਆ ਤੇ ਸਿੱਖਾਂ ਦੇ ਵਿੱਚ ਇਸ ਵੇਲੇ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਪਾਈ ਜਾ ਰਹੀ ਹੈ ਕਿ ਭਾਈ ਸਾਡੇ ਖਿਲਾਫ ਬੋਲਣ ਵਾਲੇ ਜਿਹੜੇ ਲੋਕ ਨੇ, ਮਤਲਬ ਕਿ ਬਿਨਾਂ ਵਜ੍ਹਾ ਜਾਂ ਫਿਰ ਸਾਨੂੰ ਤੋਹਮਤਾਂ ਲਾਉਣ ਵਾਲੇ, ਸਾਡੇ ਖਿਲਾਫ canada ਦੇ ਵਿੱਚ ਪਾਲਿਸੀਆਂ ਜਿਹੜੀਆਂ ਹੈਗੀਆਂ ਉਹ ਬਣਾਉਣ ਦੇ ਵਿੱਚ, ਮਜ਼ਬੂਤ ਕਰਨ ਦੇ ਵਿੱਚ ਜਿਹੜਾ ਹੈਗਾ ਆਪਣਾ ਰੋਲ ਨਿਭਾਉਣ ਵਾਲੇ ਲੋਕ ਨੇ, ਉਹ ਬਾਹਰ ਹੋ ਰਹੇ ਨੇ ਪਾਰਟੀਆਂ ਤੋਂ, ਸੱਤਾ ਤੋਂ ਬਾਹਰ ਹੋ ਰਹੇ ਨੇ। ਸੋ ਇਹ ਮਾਹੌਲ ਇਸ ਵੇਲੇ canada ਦਾ ਬਣਿਆ ਹੋਇਆ ਜੀ।
ਜੀ ਦਲਜੀਤ ਸਿੰਘ ਜੀ, ਜਿੱਦਾਂ ਹੀ ਕਹਿ ਲਓ ਕਿ ਇਸ ਮਸਲੇ ਵਿੱਚ ਹੋਰ ਅਪਡੇਟ ਆਉਂਦੀ ਹੈ ਤੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਥੋੜਾ ਧੰਨਵਾਦ ਕਰਦੇ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।